ਪਿੱਛੇ ਹੋਇਆ ਯਾਰ, ਚੀਕਾਂ ਮਾਰੇਗਾ। ਉਹਦੀ ਕੱਲੇ ਦੀ ਆਵਾਜ਼ ਆਉਂਦੀ ਹੈ, ਹੋਰ ਕਿਸੇ ਦੀ ਨਹੀਂ ਆਉਂਦੀ।
ਸਰ ਥੋੜਾ ਸਾ, ਸਰ ਥੋੜਾ ਸਾ। ਚਲੋ ਚਲੋ ਪਲੀਜ਼, ਥੋੜਾ ਸਾ ਇੱਕ।
Actually, once in a lifetime opportunity ਹੈ।
But ਇਹ ਤਾਂ ਰਿਕਾਰਡ ਹੈ, ਇਹ ਰਿਕਾਰਡ ਹੈ। Merit based selection system has also helped.
Punjab ਸਿੱਖਿਆ ਕ੍ਰਾਂਤੀ ਦੇ ਵਿੱਚ ਅੱਜ ਇੱਕ ਹੋਰ ਜਿਹੜੀ ਕਾਮਯਾਬੀ ਹੈ, ਉਹ ਜੁੜਦੀ ਹੈ, ਜਦੋਂ ਸਾਡਾ ਪ੍ਰਾਇਮਰੀ ਟੀਚਰਸ, ਜਿਹਨੂੰ ਆਪਾਂ ਸਾਡੇ ਪੂਰੇ ਐਜੂਕੇਸ਼ਨ ਸਿਸਟਮ ਦਾ ਮੁੱਢਲਾ ਬੇਸ ਕਹਿੰਦੇ ਆ, ਜਿੱਥੋਂ ਸਾਡੀ ਸਾਰੀ ਪਨੀਰੀ ਤਿਆਰ ਹੁੰਦੀ ਹੈ, ਪ੍ਰਾਇਮਰੀ ਟੀਚਰਸ ਦਾ ਤੀਜਾ ਬੈਚ ਤੇ ਓਵਰਆਲ ਸਾਡੇ ਡਿਪਾਰਟਮੈਂਟ ਦਾ ਦਸਵਾਂ ਬੈਚ ਅੱਜ ਜਿਹੜਾ ਹੈ ਉਹ ਫਿਨਲੈਂਡ ਲਈ ਰਵਾਨਾ ਹੋਇਆ, ਜਿਸ ਦੇ ਵਿੱਚ ਬਹੱਤਰ teachers, seventy-two teachers from all over the Punjab, ਇੱਕ ਮੈਰੀਟੋਰੀਅਸ ਸਿਲੈਕਸ਼ਨ ਦੇ ਬੇਸ ਦੇ ਉੱਤੇ ਪੰਜਾਬ ਦੇ ਕੋਨੇ-ਕੋਨੇ ਤੋਂ, ਮਾਨਸੇ ਤੋਂ, ਗੁਰਦਾਸਪੁਰ ਤੋਂ, ਅੰਮ੍ਰਿਤਸਰ ਤੋਂ, ਤਰਨਤਾਰਨ ਤੋਂ, ਜਲੰਧਰ ਤੋਂ, ਰੋਪੜ ਤੋਂ, ਪੰਜਾਬ ਦੇ ਕੋਨੇ-ਕੋਨੇ ਤੋਂ ਮੈਰਿਟ ਦੇ ਉੱਤੇ ਬਹੱਤਰ ਟੀਚਰਸ ਜਿਹੜੇ ਆ ਉਹ ਅੱਜ ਅਸੀਂ ਰਵਾਨਾ ਕੀਤੇ ਆ ਫਿਨਲੈਂਡ ਦੇ ਲਈ। ਉਨੱਤੀ ਨਵੰਬਰ ਤੱਕ ਇਹਨਾਂ ਦੀ ਟ੍ਰੇਨਿੰਗ ਹੋਊਗੀ ਤੇ ਫਿਨਲੈਂਡ ਦੀ ਜਿਹੜੀ ਯੂਨੀਵਰਸਿਟੀ ਆਫ ਟੁਰਕੂ ਹੈ, ਉਸ ਦੇ ਵਿੱਚ ਸਰਕਾਰੀ ਯੂਨੀਵਰਸਿਟੀ ਉੱਥੇ ਦੀ, ਉੱਥੇ ਜਿਹੜੀ ਹੈ ਟ੍ਰੇਨਿੰਗ ਚੱਲੂਗੀ। ਇਹ ਸਾਡਾ ਤੀਜਾ ਬੈਚ ਹੈ ਤੇ ਕਿਊਮੂਲੇਟਿਵਲੀ ਪੂਰੇ ਡਿਪਾਰਟਮੈਂਟ ਦਾ ਦਸਵਾਂ ਬੈਚ ਹੈ। ਮੈਂ ਸਮਝਦਾ ਕਿ ਤੁਸੀਂ ਅਕਸਰ ਜਾ ਕੇ ਜਦੋਂ ਤੁਸੀਂ ਗਰਾਊਂਡ ਹਿੱਟ ਕਰਦੇ ਕਿ ਹੁਣ ਸਾਡਾ ਪੰਜ ਸੌ ਤੋਂ ਵੱਧ ਅਧਿਆਪਕ ਵਿਦੇਸ਼ ਤੋਂ ਟ੍ਰੇਨਡ ਹੈ, ਉਹਦੇ ਨਾਲ ਪੂਰੇ ਮਹਿਕਮੇ ਦਾ ਕੌਨਫੀਡੈਂਸ, ਸਾਡੇ ਅਧਿਆਪਕ ਵਰਗ ਦਾ ਕੌਨਫੀਡੈਂਸ, ਜਦੋਂ ਜਾ ਕੇ ਮੈਂ ਡਾਇਲੌਗ ਵਿਦ ਟੀਚਰਸ ਕਰਦਾ ਤਾਂ ਉਹ ਟੀਚਰਸ ਦੱਸਦੇ ਆ ਕਿ ਇਹਦਾ ਜ਼ਮੀਨੀ ਜੋ ਫੀਡਬੈਕ ਹੈ ਉਹ ਬਹੁਤ ਤਕੜਾ ਹੈ। ਪੇਰੈਂਟਸ ਦੇ ਵਿੱਚ ਇੱਕ ਕੌਨਫੀਡੈਂਸ ਆਂਦਾ, ਜਿਸ ਪਿੰਡ ਦਾ ਅਧਿਆਪਕ ਜਾਂਦਾ ਉਸ ਪਿੰਡ ਦੇ ਵਿੱਚ ਕੌਨਫੀਡੈਂਸ ਆਂਦਾ। ਤੇ ਅਸੀਂ ਵੈਸੇ ਹੀ ਦੇਖਦੇ ਹਾਂ, ਆਪਾਂ ਵੀ ਦੇਖਦੇ ਹਾਂ ਜੀਵਨ 'ਚ, ਜਦੋਂ ਵੀ ਅਸੀਂ ਕਿਤੇ ਆਪਣੇ ਸ਼ਹਿਰ ਤੋਂ ਹੀ ਬਾਹਰ ਜਾਈਏ ਤਾਂ ਵੀ ਬਹੁਤ ਕੁਝ ਸਿੱਖਣ ਨੂੰ ਮਿਲ ਰਿਹਾ। ਇੱਥੇ ਤਾਂ ਸਰਕਾਰ ਅਧਿਆਪਕਾਂ ਨੂੰ ਦੇਸ਼ ਤੋਂ ਬਾਹਰ ਭੇਜ ਰਹੀ ਹੈ ਤੇ ਦੁਨੀਆ ਦਾ ਜਿਹੜਾ ਬੈਸਟ ਪ੍ਰਾਇਮਰੀ ਐਜੂਕੇਸ਼ਨ ਮਾਡਲ ਹੈ ਫਿਨਲੈਂਡ, ਉੱਥੇ ਭੇਜ ਰਹੀ ਹੈ।
ਸਰ, ਇਹਦੇ ਨਾਲ ਐਜੂਕੇਸ਼ਨ ਨੂੰ ਫਰਕ ਆਇਆ? ਤੁਹਾਨੂੰ ਪਤਾ ਚਾਰ ਸਾਲ ਦੇ ਵਿੱਚ।
ਬਿਲ ਬਿਲਕੁਲ ਬਿਲਕੁਲ ਆਇਆ ਜੀ। ਤੁਸੀਂ ਸਰਕਾਰੀ ਤੁਸੀਂ ਇਕੱਲਾ ਜੇ ਦੇਖੋ, ਮੇਰੀ ਗੱਲਾਂ ਤੇ ਯਕੀਨ ਨਾ ਕਰੋ, ਕੁਝ ਮਾਪਦੰਡ ਤੁਹਾਡੇ ਸਾਹਮਣੇ ਰੱਖ ਰਹੇ ਹਾਂ। ਜਿਵੇਂ ਕਿ ਭਾਰਤ ਸਰਕਾਰ ਹੀ ਅਸੈਸਮੈਂਟ ਸਰਵੇ ਕਰਾਂਦੀ ਹੈ, ਉਹਦੇ ਵਿੱਚ ਪੰਜਾਬ ਨੰਬਰ ਇੱਕ ਤੇ, and we have performed better than Kerala and we have way ahead. ਅਸੀਂ ਬਾਕੀ ਸਟੇਟਾਂ ਦੇ ਨਾਲੋਂ ਬਹੁਤ ਜ਼ਿਆਦਾ ਅੱਗੇ ਹਾਂ। ਦੂਜਾ ਫਿਰ ਤੁਸੀਂ ਕਹੋਗੇ, ਅੱਛਾ ਸਰਵੇ ਆ ਗਏ ਜੀ, ਇਹ ਤਾਂ ਪਹਿਲਾਂ ਵੀ ਆਉਂਦੇ ਸੀ ਕਦੀ ਪਹਿਲੇ। ਫਿਰ ਉਸ ਤੋਂ ਬਾਅਦ ਸਭ ਤੋਂ ਇੰਪੋਰਟੈਂਟ ਚੀਜ਼ ਹੁੰਦੀ ਹੈ ਤੁਹਾਡੇ ਰਿਜ਼ਲਟਸ, ਨਤੀਜੇ। ਪੰਜਾਬ ਦੇ ਸਰਕਾਰੀ ਸਕੂਲਾਂ ਦੇ ਬੱਚੇ ਨੀਟ, ਜੇਈ ਐਡਵਾਂਸ, ਜੇਈ ਮੇਨਸ, ਉਹਦੇ ਵਿੱਚ ਵੀ ਸ਼ਾਨਦਾਰ ਜਿਹੜੇ ਹੈ ਪੰਜਾਬ ਦੇ ਬੱਚਿਆਂ ਨੇ ਪਰਫਾਰਮ ਕੀਤਾ। ਇਹ ਆਪਣੇ ਆਪ ਹੀ ਦਰਸਾਉਂਦਾ ਕਿ ਸਾਡੇ ਜਿਹੜਾ ਹੈ ਸਿੱਖਿਆ ਸਿਸਟਮ ਜਿਹੜਾ ਉਹਦੇ ਵਿੱਚ ਵੱਧ ਬਹੁਤ ਬਹੁਤ ਜ਼ਿਆਦਾ ਸੁਧਾਰ ਹੋ ਰਿਹਾ ਹੈ।
ਬੈਂਸ ਸਾਹਿਬ, ਨੈਕਸਟ ਪਲਾਨ ਕੀ ਹੈਗਾ? ਹੋਰ ਵੀ ਕਿਤੇ ਦਾ ਪਲਾਨ ਕਰ ਰਹੇ ਹੋ?
ਜੀ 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 ਜਿਵੇਂ ਸਾਡੇ ਪਿਛਲੇ ਹਫਤੇ ਹੀ ਸਾਡੇ ਜਿਹੜੇ ਸਾਡੇ ਹੈਡਮਾਸਟਰਸ ਹੈ, ਉਹ ਅਹਿਮਦਾਬਾਦ ਗਏ, ਉਹ ਅੱਜ ਵਾਪਸ ਆ ਰਹੇ ਹੈ।
ਸਾਹਮਣੇ।
ਇਹ ਸਾਡੇ ਹੁਣ ਫਿਨਲੈਂਡ ਜਾ ਰਹੇ ਹੈ। ਪ੍ਰਿੰਸੀਪਲਸ ਦਾ ਬੈਚ ਵੀ ਤਿਆਰ ਹੈ। ਤੇ ਤੁਸੀਂ ਇਹ ਵੀ ਤੁਸੀਂ ਦੇਖੋ ਕਿ ਹਮੇਸ਼ਾ ਅੱਗੇ ਹੁੰਦਾ ਸੀ ਕਿ ਜਿਹੜੇ ਫੋਰਨ ਟੂਰਸ ਹੁੰਦੇ ਸੀ, ਉਹ ਸਿਰਫ ਅਤੇ ਸਿਰਫ ਮਿਨਿਸਟਰਸ ਜਾਂ ਆਫੀਸਰਸ ਦੇ ਹੁੰਦੇ ਸੀ।
ਬੈਂਸ ਸਾਹਿਬ, ਜਿੱਥੋਂ ਤੱਕ
ਸਾਡੇ ਡਿਪਾਰਟਮੈਂਟ ਦੇ ਵਿੱਚ ਇਹ ਸਾਡਾ ਦਸਵਾਂ ਬੈਚ ਹੈ ਤੇ ਅਸੀਂ ਆਪਣੇ ਹਰ ਵਰਗ ਦੇ ਟੀਚਰ, ਪ੍ਰਾਇਮਰੀ ਵਰਗ, ਸੈਕੰਡਰੀ ਐਂਡ ਪ੍ਰਿੰਸੀਪਲ, ਸਭ ਨੂੰ ਜਿਹੜਾ ਮੌਕਾ ਦਿੰਦੇ।
ਬੈਂਸ ਸਾਹਿਬ,
ਮੈਂ ਸਾਹਿਬ, ਇੱਕ ਲਾਸਟ ਇੱਕ ਸਵਾਲ ਹੈ ਕਿ ਜਿ- ਜਿੱਥੇ ਵੀ ਤੁਸੀਂ ਕੰਟਰੀ ਚੂਜ਼ ਕਰਦੇ ਹੋ ਜਾਂ ਕੋਈ ਯੂਨੀਵਰਸਿਟੀ ਚੂਜ਼ ਕਰਦੇ ਹੋ, ਉਹਦੀ ਸਪੈਸ਼ਲਿਟੀ, ਉਹਦੀ ਅ, ਉਹਦਾ ਵਰਕਆਊਟ, ਉਹਦਾ ਗਰਾਊਂਡ, ਉਹਦੇ ਰਿਸਰਚ ਚੈੱਕ ਕਰਦੇ ਹੋ ਜਾਂ ਕੀ ਖਾਸ?
ਬਿਲਕੁਲ ਬਿਲਕੁਲ and we choose the best, ਜਿਵੇਂ ਅਨਡਾਊਟਡਲੀ ਬੈਸਟ ਹੋਵੇ, ਜਿਹੜਾ ਅਨਕੁਐਸਚਨੇਬਲੀ ਬੈਸਟ ਹੋਵੇ। ਫੋਰ ਐਗਜ਼ਾਮਪਲ, ਤੁਸੀਂ ਅਗਰ ਪ੍ਰਾਇਮਰੀ ਐਜੂਕੇਸ਼ਨ ਦੀ ਗੱਲ ਕਰੋਗੇ ਤਾਂ ਫਿਨਲੈਂਡ ਦੇ ਲਾਗੇ ਛਾਗੇ ਵੀ ਕੋਈ ਨਹੀਂ ਹੈਗਾ, ਠੀਕ ਹੈ। ਫਿਰ then when you say about the principal trainings, ਤਾਂ ਜਿਹੜੀ ਪ੍ਰਿੰਸੀਪਲਸ ਟ੍ਰੇਨਿੰਗ ਅਕੈਡਮੀ ਸਿੰਗਾਪੁਰ ਹੈ, ਯਾਨੀ ਅਮਰੀਕਾ ਤੇ ਯੂਕੇ ਤੇ ਆਸਟ੍ਰੇਲੀਆ, ਉਹ ਆਪਣੇ ਪ੍ਰਿੰਸੀਪਲਸ ਉੱਥੇ ਭੇਜਦੇ ਨੇ। And when you talk about the leadership, ਜਿਹੜਾ ਪ੍ਰੋਗਰਾਮ ਅਸੀਂ ਹੈਡਮਾਸਟਰਸ ਨੂੰ ਭੇਜ ਰਹੇ ਹਾਂ, ਤਾਂ ਆਈਆਈਐਮ ਅਹਿਮਦਾਬਾਦ ਆਈਆਈਐਮ ਅਹਿਮਦਾਬਾਦ ਜਦੋਂ ਮੈਂ ਹੈਡਮਾਸਟਰ ਜਦੋਂ ਇਹ ਆਏ ਅ, ਉੱਥੋਂ ਟ੍ਰੇਨਿੰਗ ਲੈ ਕੇ, ਜਾਣ ਵੇਲੇ ਉਦਾਸ ਸੀਗੇ। ਕਹਿੰਦੇ ਜੀ, ਤੁਸੀਂ ਪ੍ਰਾਇਮਰੀ ਟੀਚਰਸ ਨੂੰ ਫਿਨਲੈਂਡ ਭੇਜਤਾ, ਪ੍ਰਿੰਸੀਪਲਸ ਨੂੰ ਸਿੰਗਾਪੁਰ ਭੇਜਤਾ, ਸਾਨੂੰ ਤੁਸੀਂ ਸਿਰਫ ਅਹਿਮਦਾਬਾਦ ਭੇਜ ਰਹੇ ਹੋ। ਜਦੋਂ ਗਏ, ਜਦੋਂ ਵਾਪਸ ਆਏ, ਤਾਂ ਜਦੋਂ ਮੈਂ ਅਕੇਲੇ ਹਮੇਸ਼ਾ ਜਾਣ ਤੋਂ ਪਹਿਲਾਂ ਤੇ ਵਾਪਸੀ ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਤਾਂ ਜਦੋਂ ਵਾਪਸ ਆਏ, ਮੈਂ ਉਹਨਾਂ ਨੂੰ ਪੁੱਛਿਆ, ਉਹ ਕਹਿੰਦੇ, ਸਰ, ਸਾਨੂੰ ਪਤਾ ਲੱਗਿਆ, ਕਹਿੰਦੇ ਕਿ ਜਦੋਂ ਅਸੀਂ ਜਾ ਕੇ ਉੱਥੇ ਟ੍ਰੇਨਿੰਗ ਕਰ ਰਹੇ ਸੀ, ਤਾਂ ਦੁਪਹਿਰੇ ਜਦੋਂ ਲੰਚ ਹੁੰਦਾ ਸੀ, ਤਾਂ ਅਸੀਂ ਜਦੋਂ ਕੰਟੀਨ 'ਚ ਬੈਠ ਕੇ ਲੰਚ ਕਰਦੇ ਸੀ, ਤਾਂ ਉਦੋਂ ਦੇਖਦੇ ਸੀ ਤੇ ਸਾਨੂੰ ਬਾਕੀ ਜਿਹੜੇ ਐਮਐਨਸੀਜ਼ ਹੈ, ਕੋਈ ਰਿਲਾਇੰਸ ਤੋਂ ਆਇਆ, ਕੋਈ ਹੋਰ ਵੱਡੀ ਐਮਐਨਸੀਜ਼ ਤੋਂ ਆਇਆ, ਤਾਂ ਸੁਣ ਕੇ ਹੈਰਾਨ ਹੋ ਗਏ ਕਿ ਪੰਜਾਬ ਸਰਕਾਰ ਦੇ ਸਰਕਾਰੀ ਟੀਚਰਸ ਆਏ ਆ। That IIM Ahmedabad ਦੋ ਦੋ ਸਾਲ ਦਾ ਸਮਾਂ ਨਹੀਂ ਮਿਲਦਾ ਲੀਡਰਸ਼ਿਪ, ਐਂਡ ਜਿੰਨੇ ਬਿਗ ਕਾਰਪੋਰੇਟ ਹਾਊਸਿਸ ਹੈ, ਉਹ ਆਪਣੇ ਮਹਿੰਗੇ ਤੋਂ ਮਹਿੰਗੇ ਸੀਈਓਜ਼ ਨੂੰ, ਜਿਹਨਾਂ ਨੂੰ ਲੱਖਾਂ ਰੁਪਏ ਤਨਖਾਹਾਂ ਦਿੰਦੇ ਨੇ, ਉੱਥੇ ਭੇਜਦੇ ਨੇ ਲੀਡਰਸ਼ਿਪ ਵਰਲਡ ਓਵਰ। ਤਾਂ ਅਸੀਂ ਆਹ ਤਿੰਨ ਜਿਹੜੇ ਬੈਸਟ ਇੰਸਟੀਚਿਊਟਸ ਆ ਉੱਥੇ। ਐਂਡ ਐਂਡ ਇਹ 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 ਹੈ ਇਹ ਹੈ ਕਿ ਇਹ ਤਾਂ ਹੋਗੀ ਵਿਦੇਸ਼ ਟ੍ਰੇਨਿੰਗ।
ਸਰ ਸਰ ਜਿੱਥੋਂ ਤੱਕ
ਜਿਹੜੀ ਸਾਡੀ ਇਨ ਹਾਊਸ ਟ੍ਰੇਨਿੰਗਸ ਹੈ, ਅਸੀਂ ਉਹਦੇ ਵਿੱਚ ਵੀ ਬਹੁਤ ਸੁਧਾਰ ਕੀਤਾ ਹੈ। ਐਸਸੀਈਆਰਟੀ ਨੇ ਜਿਹੜਾ ਇਨ ਹਾਊਸ ਟ੍ਰੇਨਿੰਗਸ ਹੈ, ਉਹਦੇ ਵਿੱਚ ਵੀ ਅਸੀਂ ਕਾਫੀ ਕਾਫੀ ਸੁਧਾਰ।
ਮਾਈਕ ਨੀਚੇ ਕਰ ਲਓ ਮਾਈਕ।
ਮੰਤਰੀ ਜੀ ਮੰਤਰੀ ਜੀ ਜਿੱਥੋਂ ਤੱਕ ਤੁਹਾਡੇ ਟੀਚਰਸ ਨਾਲ ਗੱਲ ਕੀਤੀ, ਉਹ ਕਹਿੰਦੇ ਕੈਰੀਕੂਲਮ ਬਹੁਤ ਅੱਛਾ ਹੈ ਸਾਡਾ ਵੀ, ਚਾਹੇ ਅਸੀਂ ਫਿਨਲੈਂਡ ਜਾ ਰਹੇ ਹਾਂ, ਸਾਡਾ ਆਪਣਾ ਕੈਰੀਕੂਲਮ ਵੀ ਬਹੁਤ ਅੱਛਾ ਹੈ, ਪਰ ਕਿਤੇ ਨਾ ਕਿਤੇ ਜਿਹੜੀ ਕਮੀ ਹੈਗੀ ਆ ਉਹ ਇਹੀ ਹੈ ਕਿ ਅਟਰੈਕਟ ਨਹੀਂ ਕਰ ਪਾ ਰਹੇ ਸਟੂਡੈਂਟਸ ਨੂੰ, ਜਿਹੜਾ ਨਫਰੀ ਅਟਰੈਕਟ ਜਾਂ ਐਡਮਿਸ਼ਨਸ ਕਰਨੀਆਂ ਹੁੰਦੀਆਂ, ਉਹ ਬਹੁਤ ਇੰਪੋਰਟੈਂਟ ਹੈਗੀਆਂ ਜੀ।
ਨਹੀਂ ਨਹੀਂ ਸਾਡੇ ਸਾਡੇ ਦੇਖੋ, ਇਹ ਵੀ ਅੱਜ ਸਾਡੇ ਕੋਲ ਫਿਰ ਵੀ ਸਾਡੇ ਕੋਲ ਜੇ ਅਠਾਈ ਲੱਖ ਬੱਚਾ ਹੈ, ਪਹਿਲਾਂ ਅਠਾਈ ਲੱਖ ਬੱਚਿਆਂ ਨੂੰ ਹੀ ਅਸੀਂ ਜਿਹੜਾ ਹੈ ਅ, ਅ, ਪ- ਪ- ਉਹਨਾਂ ਨੂੰ ਬੈਸਟ ਤੋਂ ਬੈਸਟ ਅਸੀਂ ਐਜੂਕੇਸ਼ਨ ਪ੍ਰੋਵਾਈਡ ਕਰੀਏ। ਫਸਟ ਉਹ ਚੈਲੰਜ ਹੈ। ਸਾਡੇ ਕੋਲ ਈਅਰ ਆਫਟਰ ਈਅਰ ਜਿਹੜੇ ਬੱਚਿਆਂ ਦੀ ਗਿਣਤੀ ਵੀ ਵੱਧ ਰਹੀ ਹੈ ਤੇ ਬੱਚਿਆਂ ਦੇ ਰਿਜ਼ਲਟ ਵੀ ਸ਼ਾਨਦਾਰ ਹੋ ਰਹੇ।
ਹਰਜੋਤ ਜੀ, ਪਹਿਲਾਂ ਬਹੁਤ ਸਾਰੇ ਬੈਚ ਭੇਜੇ ਆ, ਉਸ ਦੀ ਰਿਫਲੈਕਸ਼ਨ ਕੀ ਨਜ਼ਰ ਆ ਰਹੀ ਹੈ ਫਿਲਹਾਲ ਦੀ ਘੜੀ ਐਜੂਕੇਸ਼ਨ 'ਚ?
ਤੁਹਾਨੂੰ ਤੁਹਾਨੂੰ ਨਜ਼ਰ ਮੈਂ ਦੱਸਿਆ ਤਾਂ ਹੈ ਜੀ ਕਿ ਨੰਬਰ ਇੱਕ ਆ ਗਿਆ, ਰਿਜ਼ਲਟ ਆ ਗਿਆ, ਜੇਈ ਮੇਨਸ ਆ ਗਏ। ਤੁਸੀਂ ਕਦੀ ਸੁਣਿਆ ਸੀ ਕਿ ਵੀ ਅੱਛਾ, ਇਸ ਸਾਲ ਫਿਰ ਰਿਜ਼ਲਟ ਆਊਗਾ, ਪਿਛਲੇ ਸਾਲ ਦਾ ਅੰਕੜਾ ਪਾਰ ਕਰਾਂਗੇ? ਦੇਖੋ, ਇੱਕ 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 ਐਜੂਕੇਸ਼ਨ ਸਿਸਟਮ ਦਾ ਮਾਪਦੰਡ ਕੀ ਹੈ ਕਿ ਤੁਸੀਂ ਕਿਵੇਂ ਜਿਹੜੇ ਕੰਪੀਟੀਸ਼ਨ ਐਗਜ਼ਾਮਸ ਹੁੰਦੇ ਨੇ, ਫਿਰ ਤੁਸੀਂ ਕੰਪ- ਤੁਸੀਂ ਕਹਿੰਦੇ ਮੈਂ ਕੰਪੀਟੀਟਿਵ ਐਗਜ਼ਾਮਸ ਨਹੀਂ ਦੇਖਣੇ, ਮੈਂ ਬੋਰਡ ਦੇ ਨਤੀਜੇ ਦੇਖਣੇ। ਬੋਰਡ ਦੇ ਨਤੀਜਿਆਂ ਚ ਆ ਜਾਓ, not only the number of ਕਿ ਕੌਣ ਫਸਟ, ਸੈਕੰਡ, ਥਰਡ ਆਇਆ, ਨੱਬੇ ਪਰਸੈਂਟ ਤੋਂ ਅੱਜ ਤੱਕ ਸਭ ਤੋਂ ਵੱਧ ਬੱਚੇ ਹੁਣ ਆਏ, ਅਬਵ ਅੱਸੀ ਪਰਸੈਂਟ ਹੁਣ, ਅਬਵ ਸੱਤਰ ਪਰਸੈਂਟ ਹੁਣ, ਅਕ੍ਰੋਸ। ਯਾਨੀ ਅਸੀਂ ਉਹਦਾ ਜਦੋਂ ਐਨਾਲਿਸਿਸ ਕਰਦੇ ਹਾਂ ਤਾਂ ਹਰ ਪੱਖੋਂ ਕਰਦੇ ਹਾਂ, ਸਿਰਫ ਇਹ ਨਹੀਂ ਕਿ ਜਿਹੜੇ ਟੌਪ ਦਸ ਬੱਚੇ ਆ ਗਏ ਉਹਨਾਂ ਨੂੰ ਅਸੀਂ, ਪਰ ਹਾਂ, ਪਰ ਜਿਹੜੇ ਆਖਰੀ ਦਸ ਬੱਚੇ ਹੈ ਉਹ ਸਾਡਾ ਲੈਵਲ ਕੀ ਹੈ, ਕਿਵੇਂ ਹੈ, ਲੋਐਸਟ ਰਿਜ਼ਲਟ ਦਾ ਕੀ ਸਟੇਟਸ ਹੈ, ਕਿੰਨੇ ਬੱਚੇ ਬਿਫੋਰ ਚਾਲੀ ਪਰਸੈਂਟ ਸੀ, ਹੁਣ ਕਿੰਨੇ ਹੈ, ਤੇ ਅਕ੍ਰੋਸ ਆਲ ਪੈਰਾਮੀਟਰ ਰਿਜ਼ਲਟ ਨੇ ਬਹੁਤ ਸ਼ਾਨਦਾਰ।
ਠੀਕ ਹੈ।